hello ji, sat shri akal, welcome ਆ ਤੁਹਾਡਾ Noor maan vlog ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਕਿ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਹਾਂਜੀ, ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ। ਤੇ ਹਾਂਜੀ, ਆਪਾਂ ਕਰਦੇ ਹਾਂ ਜੀ ਅੱਜ ਦਾ ਆਪਣਾ ਵਲੌਗ ਸਟਾਰਟ। ਦਿਨ ਹੈਗਾ ਜੀ ਵੀਰਵਾਰ ਦਾ, ਟਾਈਮ ਜਿਹੜਾ 4:30 ਦਾ ਹੋ ਗਿਆ ਜੀ ਹੁਣ। ਤੇ ਇਸ ਤੋਂ ਪਹਿਲਾਂ ਜਿਹੜੇ ਆਪਣੇ ਸਵੇਰ ਵਾਲੇ ਕੰਮਕਾਰ ਸੀਗੇ, ਉਹ ਆਪਾਂ ਪਿਛਲੇ ਵਲੌਗ ਦੇ ਵਿੱਚ ਤੁਹਾਡੇ ਨਾਲ ਕੀਤੇ ਸੀ ਸ਼ੇਅਰ। ਹੁਣ ਟਾਈਮ ਜਿਹੜਾ ਹੋ ਗਿਆ ਜੀ 4:30 ਦਾ। ਮੱਝਾਂ ਨੂੰ ਆਪਾਂ ਸੰਨੀ ਵਗੈਰਾ ਕਰ ਲਈ, ਚਾਹ ਪਾਣੀ ਪੀ ਲਿਆ, ਭਾਂਡੇ ਕਰ ਦਿੱਤੇ ਨੇ ਇਕੱਠੇ, ਭਾਂਡੇ ਹਜੇ ਸਾਫ਼ ਕਰਨੇ ਨੇ ਚਾਹ ਵਾਲੇ। ਤੇ ਮੈਂ ਹੁਣ ਲਾਹ ਕੇ ਲਿਆਈ ਸੀ ਬਾਹਰੋਂ ਕੱਪੜੇ। ਕੱਪੜੇ ਮੈਂ ਸਵੇਰ ਦੇ ਧੋਤੇ ਹੋਏ, ਅੱਜ ਮੈਂ ਹੁਣ ਲਾਏ ਨੇ। ਮੈਂ ਕਿਹਾ ਚੰਗੀ ਤਰ੍ਹਾਂ ਧੁੱਪ ਲੱਗ ਜਾਣ ਦੋ ਕੱਪੜਿਆਂ ਨੂੰ, ਹੈ ਨਾ। ਹੁਣ ਮੈਂ ਲਾਹ ਕੇ ਲਿਆਈ ਸੀ ਜੀ ਕੱਪੜੇ। ਕੱਪੜੇ ਆਪਣੇ ਚੰਗੀ ਤਰ੍ਹਾਂ ਸੁੱਕ ਚੁੱਕੇ ਨੇ। ਹੁਣ ਮੈਂ ਕੱਪੜਿਆਂ ਦੀਆਂ ਲਾਉਣੀ ਆ ਤੈਹਾਂ, ਲਾ ਕੇ ਤੈਹਾਂ ਕੱਪੜੇ ਆਪਾਂ ਨਾਲ ਦੀ ਨਾਲ ਸਾਂਭ ਦਿੰਦੇ ਹਾਂ। ਤੇ ਆਪਾਂ ਕਿਉਂਕਿ ਹੁਣ ਸਬਜ਼ੀ ਵਗੈਰਾ ਮੈਂ ਬਣਾਉਣੀ ਨਹੀਂ ਹੈਗੀ, ਕਿਉਂਕਿ ਸਬਜ਼ੀ ਮੈਂ ਬਣਾ ਲਈ ਸੀ ਸਵੇਰੇ ਫਲੀਆਂ ਦੀ, ਹੈ ਨਾ। ਤੇ ਆਪਣਾ ਹੁਣ ਸ਼ਾਮ ਦਾ ਵੀ ਡੰਗ ਉਸੇ ਨਾਲ ਲੱਥ ਜਾਣਾ, ਤੇ ਆਪਾਂ ਸਵੇਰੇ ਫੇਰ ਬਣਾਵਾਂਗੇ। ਸਬਜ਼ੀ ਲੈ ਕੇ ਰੱਖ ਲਈ ਆਪਾਂ ਸਵੇਰ ਵਾਸਤੇ, ਤੇ ਸਵੇਰੇ ਆਪਾਂ ਸਬਜ਼ੀ ਬਣਾਵਾਂਗੇ ਫੇਰ। ਠੀਕ ਆ ਜੀ, ਹੁਣ ਸ਼ਾਮ ਦਾ ਆਪਣਾ ਸਰਦਾ ਹੈ। ਤੇ ਹੁਣ ਆਪਾਂ ਫਿਰ ਜਿੰਨਾ ਟਾਈਮ 'ਚ ਆਪਾਂ ਅੱਗੇ ਸਬਜ਼ੀ ਦਾਰ ਕਰਦੇ ਹਾਂ ਸ਼ਾਮ ਦੇ ਟਾਈਮ 'ਤੇ, ਹੁਣ ਓਨੇ ਟਾਈਮ 'ਚ ਆਪਾਂ ਆਪਦੇ ਜਿਹੜੇ ਕੱਪੜੇ ਵਗੈਰਾ ਉਹ ਸਾਂਭ ਲੈਂਦੇ ਹਾਂ, ਹੈ ਨਾ। ਕਿਉਂਕਿ ਨਾਲ ਦੇ ਨਾਲ ਜਦੋਂ ਧੁੱਪੋਂ ਕੱਪੜੇ ਲਾਹ ਕੇ ਨਾਲ ਦੀ ਨਾਲ ਤਹਿ ਲਾ ਕੇ ਰੱਖ ਦਈਏ ਤੇ ਫਿਰ ਤਾਂ ਠੀਕ ਰਹਿੰਦੇ ਆ। ਅਗਰ ਉਹਨਾਂ ਨੂੰ ਆਪਾਂ ਇਸ ਤਰ੍ਹਾਂ ਰੱਖ ਦਈਏ ਇੱਕ ਦਿਨ ਵਾਸਤੇ, ਤਾਂ ਸਲਾਬ ਦੇ ਮੌਸਮ ਦੇ ਵਿੱਚ ਬੇਸ਼ੱਕ ਦੀ ਧੁੱਪ ਲਵਾਈ ਹੋਈ ਆ ਕੱਪੜਿਆਂ ਤੇ, ਫਿਰ ਮੈਨੂੰ ਇਸ ਤਰ੍ਹਾਂ ਸੀਗਾ ਵੀ ਮੈਂ ਇਸ ਤਰ੍ਹਾਂ ਹੀ ਰੱਖਤੇ, ਨਾਲੇ ਤਾਂ ਘਾਲੋਂ ਹੋ ਜੂਗੀ, ਸਵੇਰ ਨੂੰ ਕੰਮ ਵਧੂਗਾ, ਹੈ ਨਾ। ਕਿਉਂਕਿ ਕੋਸ਼ਿਸ਼ ਹੁੰਦੀ ਆ ਕਿ ਅਗਲੇ ਦਿਨ ਤੱਕ ਆਪਾਂ ਥੋੜ੍ਹਾ ਜਿਹਾ ਕੰਮ ਘਟਾਈਏ, ਵੀ ਜਿੰਨਾ ਹੋ ਸਕੇ ਸ਼ਾਮ ਦੇ ਟਾਈਮ 'ਤੇ ਵੀ ਸਵੇਰ ਦਾ ਕੰਮ ਘੱਟ ਜੇ, ਹੈ ਨਾ, ਵੀ ਸ਼ਾਮ ਨੂੰ ਨਿਬੇੜਨ ਦੀ ਕੋਸ਼ਿਸ਼ ਕਰਦੀ ਹਾਂ। ਤੇ ਤਾਂ ਕਰਕੇ ਮੈਂ ਕਿਹਾ ਵੀ ਨਾਲੇ ਤਾਂ ਹੈ ਨਾ ਐਵੇਂ ਪਏ ਰਹਿਣਗੇ ਇਹ ਕੱਪੜੇ, ਤੇ ਹੁਣ ਮੈਂ ਨਾਲ ਦੀ ਨਾਲ ਹੀ ਤੈਹਾਂ ਲਾ ਕੇ ਰੱਖ ਦਿੰਦੀ ਹਾਂ। ਬਾਕੀ ਜਦੋਂ ਧੁੱਪ ਦੇ ਵਿੱਚੋਂ ਲਾਹ ਕੇ ਕੱਪੜੇ ਆਪਾਂ ਨਾਲ ਦੀ ਨਾਲ ਤਹਿ ਲਾ ਕੇ ਰੱਖਦੇ ਹਾਂ, ਤੇ ਫਿਰ ਉਹ ਕੱਪੜੇ ਇਸ ਤਰ੍ਹਾਂ ਹੋ ਜਾਂਦੇ ਜਿਵੇਂ ਵਧੀਆ ਪ੍ਰੈਸ ਕੀਤੇ ਹੁੰਦੇ ਨੇ, ਹੈ ਨਾ। ਕਿਉਂਕਿ ਤਕਰੀਬਨ ਜਿਹੜੇ ਘਰੇ ਪਾਉਣ ਵਾਲੇ ਕੱਪੜੇ ਆ, ਉਹ ਡੇਲੀ ਦੀ ਡੇਲੀ ਤਾਂ ਪ੍ਰੈਸ ਹੁੰਦੇ ਨਹੀਂ ਹੈਗੇ, ਹੈ ਨਾ। ਤੇ ਹੁਣ ਆਪਾਂ ਕੱਪੜੇ ਤਹਿ ਲਾ ਕੇ ਮੈਂ ਰੱਖਦੀ ਹਾਂ, ਤੇ ਫਿਰ ਬਾਕੀ ਆਪਾਂ ਭਾਂਡੇ ਵਗੈਰਾ ਕਰਦੇ ਹਾਂ ਸਾਫ਼। ਤੁਸੀਂ ਵਲੌਗ ਤੇ ਬਣੇ ਰਹੋ ਤੇ ਵਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਤੇ ਪਲੀਜ਼ ਰਿਕੁਐਸਟ ਆ ਸਾਰੇ ਭੈਣ ਭਰਾਵਾਂ ਨੂੰ ਵੀ ਜਿਹੜੀ ਵੀਡੀਓ ਦੇ ਵਿੱਚ, ਆਪਣੇ ਵਲੌਗ ਦੇ ਵਿੱਚ ਐਡ ਆਉਂਦੀ ਹੁੰਦੀ ਆ, ਉਹਨੂੰ ਸਕਿੱਪ ਨਾ ਕਰਿਆ ਕਰੋ। ਪਲੀਜ਼ ਐਡ ਨੂੰ ਵੀ ਵਾਚ ਕਰ ਲਿਆ ਕਰੋ ਜੀ। ਬਹੁਤ ਬਹੁਤ ਧੰਨਵਾਦ ਹੋਊਗਾ ਸਾਰੇ ਭੈਣ ਭਰਾਵਾਂ ਦਾ ਕਿ ਤੁਸੀਂ ਜਿਹੜੀ ਐਡ ਆਉਂਦੀ ਹੁੰਦੀ ਆ, ਉਹਨੂੰ ਸਕਿੱਪ ਨਾ ਕਰਿਆ ਕਰੋ ਤੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੇ ਚਲੋ ਜੀ, ਆਪਾਂ ਹੁਣ ਕੱਪੜਿਆਂ ਦੀਆਂ ਲਾ ਲਈਏ ਤੈਹਾਂ, ਤੇ ਤੁਸੀਂ ਵਲੌਗ ਤੇ ਬਣੇ ਰਹੋ। ਤੇ ਵਲੌਗ ਕਿੱਦਾਂ ਲੱਗਦੇ ਹੁੰਦੇ ਨੇ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਸਾਰੇ ਭੈਣ ਭਰਾ ਕਮੈਂਟ ਕਰਿਆ ਕਰੋ, ਸਾਰੇ ਕਮੈਂਟ ਨਹੀਂ ਕਰਦੇ, ਜਿੰਨੇ ਭੈਣ ਭਰਾ ਵਲੌਗ ਤੇ ਆਉਂਦੇ ਨੇ ਕਮੈਂਟ ਨਹੀਂ ਕਰਦੇ, ਪਰ ਕਮੈਂਟ ਜ਼ਰੂਰ ਕਰਿਆ ਕਰੋ।
ਪਾਣੀ ਪੀਣਾ।
ਪਾਛੋਂ ਆਂਟੀ ਨਹੀਂ ਆਈ?
ਨਾ, ਕਹਿੰਦੀ ਸੀ ਵੀ ਇੱਧਰ ਜਾਂਦੀ।
ਨਾ, ਉਹ ਤਾਂ ਆਈ ਨਹੀਂ।
ਮੈਨੂੰ ਫਿਰ ਕਾਹਤੋਂ ਪੁੱਛੀ ਜਾਂਦਾ?
ਆਏ ਪੁੱਛਦਾ ਵੀ ਸਾਲ ਕਿਉਂ ਨਹੀਂ ਆਈ?
ਮੈਨੂੰ ਕੀ ਪਤਾ ਲੈ, ਮੈਂ ਘਰੇ ਬੈਠੀ ਆ।
ਮੈਂ ਉਹ ਸਾਈਕਲ ਹੋ ਗਿਆ ਤੇ ਕਿਤੇ ਕਿੱਥੋਂ ਦੇ।
ਤੇ ਲਓ ਜੀ, ਇੱਥੇ ਆਪਾਂ ਲੱਗ ਗਏ ਸੀ ਕੱਪੜੇ ਤਹਿ ਲਾ ਕੇ ਰੱਖਣ, ਤੇ ਆਪਾਂ ਨਾਲ ਦੀ ਨਾਲ ਹੀ ਸਾਂਭ ਦਿਆਂਗੇ ਕੱਪੜੇ ਤਹਿ ਲਾ ਕੇ। ਤੇ ਇੱਧਰ ਅਰਸ਼ਨੂਰ ਕੁਛ ਮੈਨੂੰ ਪੁੱਛ ਰਿਹਾ ਸੀਗਾ ਸ਼ਾਇਦ ਆਂਟੀ ਬਾਰੇ, ਕਹਿੰਦਾ ਆਂਟੀ ਆ ਗਏ ਵੀ ਉਹ ਗਏ ਸੀ ਬਾਜ਼ਾਰ। ਤੇ ਮੈਂ ਉਹਨੂੰ ਕਹੀ ਜਾਂਦੀ ਸੀ ਵੀ ਮੈਨੂੰ ਕੀ ਪਤਾ ਵੀ ਮੈਂ ਤਾਂ ਘਰੇ ਬੈਠੀ ਹਾਂ। ਤੇ ਲਓ ਜੀ, ਆਪਾਂ ਰੱਖ ਲਈਏ ਪਹਿਲਾਂ ਸਾਰੇ ਕੱਪੜੇ ਤਹਿ ਲਾ ਕੇ, ਤੇ ਅਲੱਗ-ਅਲੱਗ ਉਸੇ ਤਰ੍ਹਾਂ ਰੱਖ ਦਿਆਂਗੇ। ਬੇਸ਼ੱਕ ਦੀ ਜਿੰਨੇ ਮਰਜ਼ੀ ਅਲੱਗ-ਅਲੱਗ ਰੱਖ ਦਿਓ, ਪਰ ਅਰਸ਼ਨੂਰ ਨੇ ਤਾਂ ਖਿਲਾਰ ਹੀ ਲੈਣੇ ਹੁੰਦੇ ਆ। ਤੇ ਉਹ ਤਾਂ ਇੱਕ ਸੂਟ ਚੱਕਦਾ ਤੇ ਸਾਰੇ ਜਿਹੜੇ ਆ ਉਹ ਖਿਲਾਰ ਲੈਂਦਾ। ਜੀ ਲਓ ਜੀ, ਆਪਾਂ ਕੱਪੜੇ ਤਹਿ ਮਾਰ ਕੇ ਰੱਖ ਦਿੱਤੇ ਨੇ, ਤੇ ਹੁਣ ਆਪਾਂ ਬਾਕੀ ਕੰਮ ਕਾਰ ਜਿਹੜੇ ਆਪਣੇ ਉਹ ਦੇਖਦੇ ਹਾਂ। ਭਾਂਡੇ ਵਗੈਰਾ ਮੈਂ ਕਰਦੀ ਹਾਂ ਚਾਹ ਵਾਲੇ ਸਾਫ਼, ਫਿਰ ਮਿਲਦੇ ਹਾਂ ਆਪਾਂ ਤੁਹਾਨੂੰ। ਤੇ ਲਓ ਜੀ, ਇੱਥੇ ਹੈਗਾ ਜੀ ਅਗਲੇ ਦਿਨ ਦਾ ਮਾਰਨਿੰਗ ਦਾ ਟਾਈਮ, ਤੇ ਮੈਂ ਲੱਗੀ ਸੀ ਸਬਜ਼ੀ ਕੱਟਣ। ਤੇ ਆਪਾਂ ਹੁਣ ਸਬਜ਼ੀ ਕੱਟਦੇ ਹਾਂ, ਕਿਉਂਕਿ 2-3 ਦਿਨ ਹੋ ਗਏ ਹੁਣ ਮੈਂ ਸਵੇਰ ਦੇ ਟਾਈਮ 'ਤੇ ਹੀ ਸਬਜ਼ੀ ਬਣਾ ਲੈਂਦੀ ਹੁੰਦੀ ਹਾਂ। ਤੇ ਆਪਾਂ ਸਬਜ਼ੀ ਬਣਾਉਣੀ ਹੈਗੀ ਆ ਜੀ ਆਲੂ ਗੋਭੀ, ਤੇ ਆਪਾਂ ਪਹਿਲਾਂ ਕੱਟ ਲੈਂਦੇ ਹਾਂ। ਗੋਭੀ ਮੈਂ ਕੱਟ ਲਈ ਸੀਗੀ, ਤੇ ਹੁਣ ਜਿਹੜੇ ਗੋਭੀ ਦੇ ਡੰਡਲ ਜਿਹੇ ਹੁੰਦੇ ਨੇ ਹੈ ਨਾ, ਜਿਹੜੇ ਲੱਗਦੇ ਮੈਨੂੰ ਵੀ ਲਵੇ ਲਵੇ ਜਿਹੇ ਹੈ ਨਾ, ਤੇ ਉਹ ਆਪਾਂ ਪਾ ਲੈਂਦੇ ਹਾਂ ਕੱਟ ਕੇ ਵਿੱਚ, ਕਿਉਂਕਿ ਇਹਦੇ ਨਾਲ ਸਬਜ਼ੀ ਜਿਹੜੀ ਆ ਕਰਾਰੀ ਬਣਦੀ ਆ। hello ji, sat shri akal, welcome ਆ Noor maan vlog ਦੇ ਵਿੱਚ। ਤੇ ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਤੇ ਉਮੀਦ ਕਰਦੇ ਹਾਂ ਕਿ ਠੀਕ ਠਾਕ ਹੋਵੋਗੇ। ਤੇ ਲਓ ਜੀ, ਆਪਣਾ ਵਲੌਗ ਤਾਂ ਕੱਲ੍ਹ ਤੋਂ ਆਪਾਂ ਸ਼ੁਰੂ ਕਰ ਲਿਆ ਸੀ ਸ਼ਾਮ ਤੋਂ, ਪਰ ਉਸ ਤੋਂ ਅੱਗੇ ਫਿਰ ਵਲੌਗ ਬਣਿਆ ਨਹੀਂ ਆਪਣੇ ਤੋਂ। ਤੇ ਅੱਜ ਦਿਨ ਹੈਗਾ ਜੀ ਸ਼ੁੱਕਰਵਾਰ ਦਾ, ਹਾਂਜੀ, ਸ਼ੁੱਕਰਵਾਰ ਦਾ ਦਿਨ ਹੈ ਜੀ ਅੱਜ ਤੇ ਮੌਸਮ ਅੱਜ ਵੀ ਠੀਕ ਆ ਆਪਣੇ, ਜਾਣੀ ਕਿ ਧੁੱਪ ਨਿਕਲੀ ਹੋਈ ਆ, ਵਿੱਚ ਦੀ ਬੱਦਲ ਹੋ ਜਾਂਦੇ ਨੇ ਤੇ ਪਰ ਵੈਸੇ ਜ਼ਿਆਦਾਤਰ ਧੁੱਪ ਹੀ ਆ। ਤੇ ਆਪਾਂ ਕਰਦੇ ਹਾਂ ਸਮਾਨ ਦੀ ਸੈਟਿੰਗ, ਕਿਉਂਕਿ ਮੀਂਹ ਨੇ ਕੰਮ ਇੰਨਾ ਜ਼ਿਆਦਾ ਵਧਾ ਰੱਖਿਆ ਸੀ ਨਾ, ਬਹੁਤ ਜ਼ਿਆਦਾ ਖਲਾਰਾ ਪਿਆ ਹੋਇਆ। ਇੱਕ ਹੋਰ ਚੀਜ਼, ਜਿਵੇਂ ਆਪਣੇ ਜਿੰਨੇ ਵੀ ਸਾਰੇ ਦਰਵਾਜ਼ੇ ਆ ਹੈ ਨਾ, ਹਰੇਕ ਚੀਜ਼ ਦੇ ਉੱਪਰ ਜਿਵੇਂ ਨਾ ਉੱਲੀ ਲੱਗੀ ਹੁੰਦੀ ਆ ਨਾ, ਐਵੇਂ ਹੋਇਆ ਪਿਆ, ਜਿਵੇਂ ਉੱਲੀ ਲੱਗੀ ਹੁੰਦੀ ਆ ਐਵੇਂ ਹੋਇਆ ਪਿਆ ਹੈ ਨਾ। ਅਤੇ ਪਤਾ ਕੀ ਆ ਵੀ ਉਹ ਫਿਰ ਆਪਦੇ ਆਪ ਨੂੰ ਹੈ ਨਾ, ਜਦੋਂ ਮੀਂਹ ਪੈ ਰਿਹਾ ਸੀ ਉਦੋਂ ਤਾਂ ਚਲੋ ਆਪਾਂ ਸਮਝ ਗਏ ਕਿ ਮਜਬੂਰੀ ਸੀਗੀ, ਨਹੀਂ ਕਰ ਪਾਏ ਕੁਛ ਹੈ ਨਾ। ਪਰ ਹੁਣ ਕੱਲ੍ਹ ਦੀ ਜਿਵੇਂ ਧੁੱਪ ਲੱਗੀ ਆ ਨਾ, ਅਤੇ ਹੁਣ ਉਹ ਨਾ ਜਿਵੇਂ ਉੱਲੀ ਲੱਗੀ ਹੁੰਦੀ ਐਵੇਂ ਹੋਇਆ ਪਿਆ ਸਾਰੇ ਕਿਤੇ ਹੈ ਨਾ। ਅਤੇ ਬਾਕੀ ਤੁਹਾਨੂੰ ਪਤਾ ਹੀ ਵੀ ਆਪਣਾ ਜਿਹੜਾ ਸਮਾਨ ਵੀ ਇੱਧਰ ਉੱਧਰ ਕੀਤਾ ਹੋਇਆ ਸੀਗਾ, ਕਿਉਂਕਿ ਜਿਵੇਂ ਅਤੇ ਹੁਣ ਆਪਾਂ ਸਮਾਨ ਕਰਦੇ ਹਾਂ ਸੈੱਟ, ਜਾਣੀ ਕਿ ਹੈ ਨਾ ਅੱਜ ਹੀ ਤਾਂ ਆਪਾਂ ਨਹੀਂ ਨਿਬੇੜ ਸਕਦੇ ਸਾਰਾ ਖਲਾਰਾ, ਟਾਈਮ ਤਾਂ ਲੱਗੂਗਾ, ਕਿਉਂਕਿ 2-4 ਦਿਨ ਲੱਗਣਗੇ। ਜਿਵੇਂ ਜਿਵੇਂ ਸਮਾਨ ਨੂੰ ਆਪਾਂ ਹੌਲੀ ਹੌਲੀ ਧੁੱਪ ਲਵਾਉਂਦੇ ਜਾਵਾਂਗੇ, ਉਵੇਂ ਉਵੇਂ ਚੱਕੀ ਜਾਵਾਂਗੇ ਹੈ ਨਾ। ਅਤੇ ਜਿਵੇਂ ਉੱਧਰ ਬੈੱਡ ਲਾਏ ਸੀਗੇ, ਇੱਕ ਬੈੱਡ ਮੈਂ ਉੱਧਰ ਲਾਤਾ ਸੀਗਾ, ਇੱਕ ਇੱਧਰ ਰੱਖ ਲਿਆ ਸੀਗਾ ਸੋਫਿਆਂ ਵਾਲੇ ਕਮਰੇ 'ਚ ਹੈ ਨਾ। ਅਤੇ ਇਹਨਾਂ ਨੂੰ ਆਪਾਂ ਦੋਵਾਂ ਨੂੰ ਲਾਤਾ, ਇਹਦਾ ਢੋਅ ਰਹਿ ਗਿਆ ਸੀ, ਉਹ ਦੂਸਰੇ ਕਮਰੇ 'ਚ ਪਿਆ ਅਤੇ ਉਹ ਫਿਰ ਚੱਕ ਨਹੀਂ ਹੋਇਆ ਇਕੱਲੀ ਤੋਂ ਹੈ ਨਾ, ਜੇ ਖਿੱਚੂੰਗੀ ਤਾਂ ਫਿਰ ਮੈਂ ਇਕੱਲੀ ਐਵੇਂ ਟੁੱਟ ਜੂਗਾ, ਅਤੇ ਤਾਂ ਕਰਕੇ। ਅਤੇ ਨੂਰ ਦੇ ਡੈਡੀ ਹੈ ਨਹੀਂ ਸੀਗੇ ਘਰੇ, ਅਤੇ ਮੈਂ ਕਿਹਾ ਵੀ ਹੁਣ ਮੈਂ ਇੰਨਾ ਕੁ ਸਮਾਨ ਜਿਵੇਂ ਹੌਲੀ ਹੌਲੀ ਸੈੱਟ ਕਰਦੀ ਹਾਂ। ਅਤੇ ਬਾਕੀ ਜਿਵੇਂ ਪਰਦੇ ਵਗੈਰਾ ਸਾਰੇ ਕਵਰ ਪਹਿਲਾਂ ਧੋਤੇ ਸੀਗੇ ਆਪਾਂ ਹੈ ਨਾ, ਅਤੇ ਧੋ ਕੇ ਧੁੱਪ ਲਵਾ ਕੇ ਸੁਕਾ ਕੇ ਤਹਿ ਲਾ ਕੇ ਸਾਂਭ ਲਏ ਸੀ ਮੈਂ, ਪਰ ਅੱਜ ਮੈਂ ਫਿਰ ਉਹ ਬਾਹਰ ਕੱਢ ਤੇ ਵੀ ਚਲੋ ਹੈ ਨਾ, ਵੀ ਸਮੈਲ ਜਿਹੀ ਨਹੀਂ ਹੁੰਦੀ ਉਹਨਾਂ ਦੇ ਵਿੱਚ। ਵੈਸੇ ਤਾਂ ਚਲੋ ਧੁੱਪ ਲੱਗੀ, ਸੁੱਕੇ ਕੱਪੜੇ ਸੀਗੇ, ਪਰ ਫਿਰ ਵੀ ਮੈਂ ਕਿਹਾ ਵੀ ਆਪਾਂ ਉਹਨਾਂ ਨੂੰ ਧੁੱਪ ਲਵਾ ਦਈਏ। ਉਹ ਵੀ ਮੈਂ ਬਾਹਰ ਰੱਖ ਦਿੱਤੇ ਮੰਜਿਆਂ ਦੇ ਉੱਪਰ, ਮੰਜਿਆਂ ਦੇ ਡਾਹ ਕੇ ਅਤੇ ਉੱਥੇ ਰੱਖ ਦਿੱਤੇ ਹੈ ਨਾ ਕੱਪੜੇ। ਅਤੇ ਅੱਜ ਹੁਣ ਜਿਵੇਂ ਉਹ ਬੈੱਡ ਆਪਾਂ ਕਰਦੇ ਹਾਂ ਅਤੇ ਹੌਲੀ ਹੌਲੀ ਜਿਵੇਂ ਸਾਰਾ ਕਰਦੇ ਹਾਂ ਆਪਾਂ ਸਮਾਨ ਸੈੱਟ, ਅਤੇ ਫਿਰ ਆਪਾਂ ਅੱਜ ਫਿਲਹਾਲ ਪਹਿਲਾਂ ਝਾੜੂ ਲਗਾ ਦਾਂਗੇ ਅਤੇ ਫਿਰ ਆਪਾਂ ਕੁਛ ਕੰਮ ਕੱਲ੍ਹ ਨੂੰ ਕਰਾਂਗੇ ਹੈ ਨਾ। ਹੁਣ ਮੈਂ ਤਕਰੀਬਨ ਕੇਰਾਂ ਜਿਵੇਂ ਸੋਫੇ ਵਗੈਰਾ ਸੈੱਟ ਕਰਕੇ ਅਤੇ ਕੁਛ ਜਿਵੇਂ ਬੈੱਡ ਹੈ ਨਾ ਸੈੱਟ ਕਰਕੇ ਝਾੜੂ ਲਗਾਉਂਦੀ ਹਾਂ, ਅਤੇ ਬਾਕੀ ਜਿਹੜਾ ਸਮਾਨ ਰਹਿ ਗਿਆ ਅਤੇ ਉਹ ਜਦੋਂ ਨੂਰ ਦੇ ਡੈਡੀ ਆ ਗਏ ਫਿਰ। ਅਤੇ ਬਾਕੀ ਮੇਰਾ ਮਨ ਸੀਗਾ ਵੀ ਮੈਂ ਪੇਟੀ ਨੂੰ ਵੀ ਬਾਹਰ ਕੱਢ ਕੇ ਹੈ ਨਾ, ਸਾਰੇ ਬਿਸਤਰੇ ਵਗੈਰਾ, ਪੇਟੀ ਨੂੰ ਵੀ ਧੁੱਪ ਲਵਾ ਦਿਆਂ, ਅਲਮਾਰੀ ਨੂੰ ਵੀ, ਜਾਣੀ ਕਿ ਤਕਰੀਬਨ ਸਾਰੇ ਸਮਾਨ ਨੂੰ ਆਪਾਂ ਧੁੱਪ ਲਵਾ ਦਾਂਗੇ। ਪਰ 1-2 ਦਿਨ ਦੇਖਦੇ ਹਾਂ, ਕਿਉਂਕਿ ਵਿੱਚ ਦੀ ਬੱਦਲ ਹੋ ਜਾਂਦੇ, ਡਰ ਲੱਗਦਾ ਹਲੇ ਹੈ ਨਾ। ਅਤੇ ਆਪਾਂ ਹੌਲੀ ਹੌਲੀ ਕਰਦੇ ਹਾਂ ਜੀ ਸਮਾਨ ਸੈੱਟ। ਅਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿ ਜਿਹੜਾ ਆਪਣਾ ਗੇਟਾਂ ਦੇ ਉੱਪਰ ਜੰਮੀ ਹੋਈ ਜਿਹੜੀ ਉੱਲੀ ਜਿਹੀ ਵਾਂਗੂ ਜੰਮਿਆ ਹੋਇਆ, ਮੈਂ ਤੁਹਾਨੂੰ ਦਿਖਾਉਂਦੀ ਹਾਂ ਵੀ ਸਾਰੇ ਕਿਤੇ ਇਸ ਤਰ੍ਹਾਂ ਸ਼ਾਇਦ ਹੋਵੇ ਹੈ ਨਾ, ਵੀ ਤੁਹਾਡੇ ਵੀ ਇਸ ਤਰ੍ਹਾਂ ਹੀ। ਆਹ ਦੇਖੋ ਜੀ, ਇਸ ਤਰ੍ਹਾਂ ਹੋਇਆ ਪਿਆ ਜਿਵੇਂ ਨਾ, ਪਤਾ ਨਹੀਂ ਤੁਹਾਨੂੰ ਇਹਦੇ 'ਚ ਦਿਖਦਾ ਕਿ ਨਹੀਂ ਦਿਖਦਾ, ਜਿਵੇਂ ਆਹ ਚੀਜ਼ਾਂ ਦੇਖੋ ਐਵੇਂ ਹੋਇਆ ਪਿਆ ਸਾਰੇ ਕਿਤੇ ਆਵੇ।
ਇਹ ਜਿਵੇਂ ਚਲੋ ਇਹ ਚੀਜ਼ ਤਾਂ ਹੈਗੀ ਹੈ ਨਾ, ਜਿਵੇਂ ਮਿੱਟੀ ਘੱਟਾ ਹੈ ਨਾ ਵਿੱਚ ਤੁਹਾਨੂੰ ਦਿਸ ਰਿਹਾ, ਪਰ ਜਿਹੜੀ ਆਹ ਚੀਜ਼ ਆ ਨਾ ਵਿੱਚ ਆਹ ਚੀਜ਼, ਇਹ ਇਸ ਤਰ੍ਹਾਂ ਉੱਲੀ ਵਾਂਗੂ ਹੋਇਆ ਪਿਆ, ਜਾਂ ਜਿਵੇਂ ਆਹ ਵਿਚਾਲੇ ਆਹ ਦੇਖੋ। ਹੁਣ ਇਹ ਪਤਾ ਨਹੀਂ ਵੀ ਸਲਾਬ ਦੇ ਨਾਲ ਹੋਇਆ, ਕਾਹਦੇ ਨਾਲ ਹੋਇਆ, ਦੇਖੋ ਐਵੇਂ ਹੋਇਆ ਪਿਆ ਵਿੱਚ ਵਿੱਚ। ਇਹ ਸਾਰੇ ਕਿਤੇ ਹੀ ਹੈ ਜੀ। ਇੱਧਰ ਵੀ ਦਿਖਾਉਂਦੀ ਹਾਂ, ਆਹ ਦੇਖੋ ਇਸ ਤਰ੍ਹਾਂ ਹੋਇਆ ਪਿਆ ਸ਼ਾਇਦ, ਆਹ ਦੇਖੋ ਇਸ ਤਰ੍ਹਾਂ ਹੋਇਆ ਪਿਆ ਸਾਰੇ ਕਿਤੇ ਆਵੇ। ਹੁਣ ਇਹ ਨਾ ਹੌਲੀ ਹੌਲੀ ਸਾਫ਼ ਹੋਊ। ਆਹ ਦੇਖੋ ਜੈਕ। ਤੇ ਲਓ ਜੀ, ਇੱਥੇ ਆਪਾਂ ਲੱਗ ਗਏ ਸੀ ਆਪਦਾ ਥੋੜ੍ਹਾ ਬਹੁਤਾ ਜਿਹੜੀ ਝਾੜ ਪੂੰਝ ਕਰਨ। ਅਤੇ ਵੈਸੇ ਕੱਲ੍ਹ ਵੀ ਧੁੱਪ ਲੱਗ ਗਈ, ਚਲੋ ਅੱਜ ਵੀ ਲੱਗ ਗਈ ਹੈ ਨਾ, ਪਰ ਇੰਨੀ ਕੁ ਧੁੱਪ ਨਾਲ ਕੁਛ ਨਹੀਂ ਹੁੰਦਾ ਕਿਉਂਕਿ ਸਲਾਬ ਬਹੁਤ ਜ਼ਿਆਦਾ ਹੈ ਨਾ। ਅਤੇ ਚਲੋ ਹਜੇ ਦੋ ਚਾਰ ਧੁੱਪਾਂ ਹੋਰ ਲੱਗਣਗੀਆਂ, ਫਿਰ ਜਾ ਕੇ ਕਿਤੇ ਕੰਧਾਂ ਕੁੰਧਾਂ ਸੁੱਕਣਗੀਆਂ ਨਾ, ਫਿਰ ਜਾ ਕੇ ਕਿਤੇ ਗੱਲ ਬਣੂਗੀ ਹੈ ਨਾ। ਅਤੇ ਵੈਸੇ ਹੁਣ ਅੱਜ ਮੈਨੂੰ ਬਾਅਦ ਵਿੱਚ ਪਤਾ ਲੱਗਾ, ਕਹਿੰਦੇ ਕਿ 9 ਤਰੀਕ ਤੋਂ ਫੇਰ ਮੀਂਹ ਦੱਸਿਆ ਹੋਇਆ ਹੈ ਨਾ, ਨੂਰ ਦੇ ਡੈਡੀ ਨੇ ਦੱਸਤਾ ਮੈਨੂੰ। ਅਤੇ ਹੁਣ ਮੈਨੂੰ ਫਿਰ ਟੈਨਸ਼ਨ ਬਣ ਗਈ ਅਤੇ ਵੀ ਜੇ ਹੁਣ ਨਹੀਂ ਇਹਨਾਂ ਨੂੰ ਚੱਕ ਧਰ ਕਰਦੇ, ਸਮਾਨ ਨਹੀਂ ਸੈੱਟ ਕਰਦੇ, ਤਾਂ ਫਿਰ ਚੰਗਾ ਨਹੀਂ ਲੱਗਦਾ ਹੈਗਾ ਹੈ ਨਾ। ਕਈ ਵਾਰੀ ਕੋਈ ਆ ਕਰ ਜਾਂਦਾ ਤਾਂ ਬਹਿਣ ਖਲੋਣ ਨੂੰ ਥਾਂ ਨਹੀਂ ਬਣਿਆ ਹੈਗਾ। ਅਤੇ ਜੇ ਹੁਣ ਮੰਨ ਕੇ ਚਲੋ ਵੀ ਇਸ ਤਰ੍ਹਾਂ ਛੱਡਦੇ ਆ ਨਾ, ਉਹੀ ਵੀ ਬਹਿਣ ਖਲੋਣ ਨੂੰ ਥਾਂ ਨਹੀਂ ਬਣਦਾ, ਅਤੇ ਜੇ ਕਿਤੇ ਇਹ ਨਾ ਹੋਵੇ ਵੀ ਮੈਂ ਸਾਰੀ ਮੇਰੀ ਮਿਹਨਤ ਬੇਕਾਰ ਜਾਵੇ, ਮੈਂ ਸਾਫ਼ ਕਰ ਦਿਆਂ ਅਤੇ ਫਿਰ ਹੈ ਨਾ ਉਹੀ ਹਾਲ ਹੋ ਜੇ, ਅਤੇ ਫਿਰ ਵਾਰ ਵਾਰ ਸਮਾਨ ਚੱਕਣਾ ਕਰਨਾ ਬਹੁਤ ਮੁਸ਼ਕਲ ਹੋ ਜਾਂਦਾ। ਅਤੇ ਫਿਰ ਮੈਂ ਸੋਚਿਆ ਵੀ ਚਲੋ ਕੋਈ ਨਾ ਹੈ ਨਾ, ਵੀ ਕੇਰਾਂ ਕਰਦੇ ਹਾਂ ਆਪਾਂ। ਸੋਫੇ ਜਾਣੀ ਕਿ ਇੱਥੇ ਕਰਤੇ ਅਤੇ ਇਹਨੂੰ ਮੈਂ ਥੋੜ੍ਹਾ ਜਿਹਾ ਇੱਧਰਲੀ ਸਾਈਡ ਕੀਤਾ ਸੀ। ਮੈਂ ਕਿਹਾ ਵੀ ਖਿੜਕੀਆਂ ਖੋਲ੍ਹ ਦੂੰਗੀ, ਧੁੱਪ ਲੱਗ ਜੂਗੀ ਚਲੋ ਚੰਗੀ ਤਰ੍ਹਾਂ। ਵੈਸੇ ਸ਼ੀਸ਼ਿਆਂ ਵਿੱਚੋਂ ਦੀ ਧੁੱਪ ਆ ਰਹੀ ਆ, ਪਰ ਮੈਂ ਬਾਅਦ ਵਿੱਚ ਖਿੜਕੀਆਂ ਜਿਹੜੀਆਂ ਉਹ ਖੋਲ੍ਹਤੀਆਂ ਸੀਗੀਆਂ ਵੀ ਚੰਗੀ ਤਰ੍ਹਾਂ ਚਲੋ ਹੈ ਨਾ ਧੁੱਪ ਲੱਗ ਜੂਗੀ ਹੋਰ ਜ਼ਿਆਦਾ। ਅਤੇ ਬਾਕੀ ਜਿਵੇਂ ਉੱਲੀ ਵਾਂਗੂ ਨਾ ਸਾਰੇ ਕਿਤੇ ਹੋਇਆ ਪਿਆ, ਸਾਰੇ ਗੇਟਾਂ 'ਤੇ, ਉਹ ਵੀ ਗੇਟ ਵੀ ਖਰਾਬ ਹੋਏ ਪਏ ਨੇ ਕਾਫੀ, ਜਾਣੀ ਕਿ ਨੁਕਸਾਨ ਕਿੰਨਾ ਹੋਇਆ ਮੀਂਹ ਦੇ ਨਾਲ ਹੈ ਨਾ, ਛੱਤਾਂ 'ਤੇ ਵੀ ਅਤੇ ਕਾਫੀ ਹੈ ਨਾ। ਅਤੇ ਫਿਰ ਮੈਂ ਕਿਹਾ ਵੀ ਚਲੋ ਕੇਰਾਂ ਆਪਾਂ ਥੋੜ੍ਹੀ ਬਹੁਤੀ ਸੈਟਿੰਗ ਕਰਦੇ ਹਾਂ ਵੀ ਬਹਿਣ ਖਲੋਣ ਨੂੰ ਥਾਂ ਜਿਹਾ ਬਣ ਜੂਗਾ ਚਲੋ ਹੈ ਨਾ। ਅਤੇ ਵੀ ਜ਼ਿਆਦਾ ਚਲੋ ਆਪਾਂ ਨਹੀਂ ਕਰਦੇ, ਵੀ 9 ਤਰੀਕ ਤੋਂ ਬਾਅਦ ਕਰ ਲਾਂਗੇ ਹੈ ਨਾ ਬਾਕੀ ਸਫਾਈ, ਵੀ ਚਲੋ 2-4 ਦਿਨ ਹੋਰ ਕੱਢ ਲੈਂਦੇ ਔਖੇ ਸੌਖੇ, ਜਿੱਥੇ ਅੱਗੇ ਇੰਨੇ ਦਿਨ ਲੰਘ ਗਏ। ਅਤੇ ਬਾਕੀ ਚਲੋ ਆਪਾਂ ਇਹ ਸੈੱਟ ਕਰਤਾ ਹੈ ਨਾ, ਅਤੇ ਆਪਾਂ ਜਾਣੀ ਕਿ ਸੋਫੇ ਇੱਧਰ ਕਰਤੇ। ਅਤੇ ਬੈਡਰੂਮ ਜਿਹੜਾ ਸੀਗਾ ਦੇਖੋ ਹੁਣ ਇਹ, ਅਤੇ ਇੱਥੋਂ ਜਾਣੀ ਕਿ ਸੋਫੇ ਚੱਕੇ ਸੀਗੇ ਅਤੇ ਇੱਕ ਸਿੰਗਲ ਬੈੱਡ ਇੱਥੇ ਲੱਗਾ ਹੋਇਆ ਸੀ, ਉਹ ਵੀ ਮੈਂ ਚੱਕਤਾ ਇੱਥੋਂ, ਵੀ ਚਲੋ ਇੱਥੋਂ ਵੀ ਥੋੜ੍ਹਾ ਬਹੁਤਾ ਹੋ ਜਾਊਗਾ, ਕਿਉਂਕਿ ਜਦੋਂ ਸਾਰਾ ਸਮਾਨ ਹੇਠ ਉੱਤੇ ਪਿਆ ਹੁੰਦਾ ਤੁਹਾਨੂੰ ਪਤਾ ਵੀ ਚੰਗੀ ਤਰ੍ਹਾਂ ਝਾੜੂ ਵਗੈਰਾ ਵੀ ਨਹੀਂ ਲੱਗਦਾ ਹੈਗਾ ਹੈ ਨਾ।
ਤਾਂ ਕਰਕੇ ਫਿਰ ਮੈਂ ਚੱਕਤਾ, ਮੈਂ ਕਿਹਾ ਚੱਲ ਦੇਖੀ ਜਾਊ ਫਿਰ, ਹੁਣ ਜਿਹੜਾ ਚੱਕ ਲਿਆ ਚੱਕ ਲਿਆ। ਅਤੇ ਬਾਕੀ ਅੱਗੇ ਤਾਂ ਨਾ ਜਿਵੇਂ ਆਪਣੇ ਹੈ ਨਾ ਵੀ ਹੁੰਦਾ ਵੀ ਉੱਧਰ ਕੁਟੀਆ 'ਚ ਅਖੰਡ ਪਾਠ ਪ੍ਰਕਾਸ਼ ਹੁੰਦਾ, ਉੱਧਰੋਂ ਗੁਰੂ ਘਰੇ ਹੁੰਦਾ ਬਾਅਦ ਵਿੱਚ ਹੈ ਨਾ। ਅਤੇ ਜਿਵੇਂ ਦੋ ਜਗ੍ਹਾ ਬਣੀਆਂ ਹੋਈਆਂ ਆਪਣੇ ਹੈ ਨਾ, ਅਤੇ ਦੋਨੇ ਪਾਸੇ ਹੁੰਦਾ ਨਾ। ਅਤੇ ਉਸ ਤੋਂ ਪਹਿਲਾਂ ਜਿਵੇਂ ਵਧੀਆ ਸਾਰੇ ਹੈ ਨਾ ਸਾਫ਼ ਸਫਾਈ ਕਰ ਲਈਦੀ ਹੈ ਘਰਾਂ ਦੀ, ਪਰ ਐਤਕੀ ਤਾਂ ਮੁਸ਼ਕਿਲ ਹੋਇਆ ਪਿਆ, ਤਾਂ ਹੀ ਮੈਂ ਪਹਿਲਾਂ ਸਫਾਈਆਂ ਜਿਹੜੀਆਂ ਸ਼ੁਰੂ ਕੀਤੀਆਂ ਸੀਗੀਆਂ। ਪਰ ਜਿੱਦਣ ਮੈਂ ਸਫਾਈਆਂ ਸ਼ੁਰੂ ਕੀਤੀਆਂ ਅਤੇ ਉਸ ਤੋਂ ਅਗਲੇ ਦਿਨ ਹੀ ਫਿਰ ਮੀਂਹ ਸ਼ੁਰੂ ਹੋ ਗਿਆ ਸੀ, ਤਾਂ ਕਰਕੇ ਕੰਮ ਉੱਥੇ ਹੀ ਰਹਿ ਗਿਆ। ਅਤੇ ਚਲੋ ਹੁਣ ਦੇਖਦੇ ਹਾਂ ਜੀ, ਕੋਈ ਇੱਕ ਅੱਧਾ ਦਿਨ ਹੋਰ ਵੇਟ ਕਰ ਲੈਂਦੇ ਹਾਂ। ਅਤੇ ਲਓ ਜੀ, ਆਪਾਂ ਹੁਣ ਤਕਰੀਬਨ ਝਾੜੂ ਲਾ ਦਿੰਦੇ ਹਾਂ ਅਤੇ ਪੋਚਾ ਲਾਉਣ ਨੂੰ ਵੀ ਮਨ ਨਹੀਂ ਕਰਦਾ ਹੈਗਾ, ਕਿਉਂਕਿ ਸਾਰੇ ਪਾਸੇ ਨਾ ਸਿੱਗ ਸਿੱਗ ਹੋ ਜਾਂਦੀ ਆ। ਵੀ ਚੰਗੀ ਤਰ੍ਹਾਂ ਸਾਰਾ ਝਾੜ ਪੂੰਝ ਹੋਵੇ ਅਤੇ ਉੱਪਰੋਂ ਜਿਹੜਾ ਸਮਾਨ ਆ ਹੈ ਨਾ ਸੈੱਟ ਹੋਵੇ ਕਮਰਿਆਂ ਦੇ ਵਿੱਚ, ਅਤੇ ਫੇਰ ਹੀ ਝਾੜੂ ਪੋਚਾ ਹੈ ਨਾ ਚੰਗੀ ਤਰ੍ਹਾਂ ਲੱਗਦਾ। ਅਤੇ ਚਲੋ ਆਪਾਂ ਹੁਣ ਝਾੜੂ ਲਗਾ ਦਿੰਦੇ ਹਾਂ ਅਤੇ ਬਾਕੀ ਦੇਖਦੇ ਹਾਂ ਜੀ ਫਿਰ ਵੀ ਕੁਛ ਸਮਾਨ ਆਪਾਂ ਕੱਲ੍ਹ ਨੂੰ ਸੈੱਟ ਕਰਾਂਗੇ, ਕਿਉਂਕਿ ਫਿਰ ਮੈਂ ਸ਼ਾਮ ਦੇ ਟਾਈਮ 'ਤੇ ਅੱਜ ਮੇਰਾ ਮਨ ਸੀਗਾ ਵੀ ਆਪਾਂ ਕੁਟੀਆ ਜਾਵਾਂਗੇ ਅਤੇ ਸੇਵਾ ਕਰਾਂਗੇ ਉੱਥੇ ਹੈ ਨਾ। ਆਂਟੀ ਕਹਿੰਦੇ ਸੀ ਵੀ ਚਲੋ ਸ਼ਾਮ ਨੂੰ 6 ਕੁ ਵਜੇ ਜਾਵਾਂਗੇ ਅਤੇ ਆਪਣੇ ਜਿਹੜੇ ਘਰ ਦੇ ਆਪਣੇ ਕੰਮ ਕਾਰ ਨਿਬੇੜ ਕੇ ਅਤੇ ਫਿਰ ਅਸੀਂ ਸ਼ਾਮ ਨੂੰ ਜਾਵਾਂਗੇ ਉੱਥੇ।
ਲਓ ਜੀ, ਇਸ ਤਰ੍ਹਾਂ ਰੱਖਤਾ ਇਹ ਵਾਲਾ ਬੈੱਡ ਆਪਾਂ, ਇਹਦਾ ਢੋ ਹਜੇ ਰੱਖਣਾ ਬਾਕੀ ਆ। ਇੱਧਰ ਇਹਨਾਂ ਨੂੰ ਵੀ ਬਸ ਇੱਧਰ ਨੂੰ ਕਰਤਾ ਵੀ ਧੁੱਪ ਜਿਹੀ ਪੈ ਜੂਗੀ। ਬਸ ਹੁਣ ਮੈਂ ਬਾਰੀਆਂ ਖੋਲ੍ਹ ਦੂੰਗੀ, ਝਾੜੂ ਲਗਾਤਾ ਇਕੱਲਾ ਨੀਚੇ। ਇਹ ਵਾਲਾ ਰੂਮ ਵੀ ਖਾਲੀ ਹੋ ਗਿਆ, ਬਸ ਇਕੱਲਾ ਬੈੱਡ ਰਹਿ ਗਿਆ ਇੱਥੇ।
ਅਤੇ ਲਓ ਜੀ, ਆਪਾਂ ਸਮਾਨ ਬਸ ਜਿੰਨਾ ਕੁ ਸੈੱਟ ਹੋਇਆ ਆਪਾਂ ਕਰ ਲਿਆ ਅਤੇ ਬਾਕੀ ਕਰਾਂਗੇ ਕੱਲ੍ਹ ਨੂੰ ਆਪਾਂ ਕੰਮ, ਕਿਉਂਕਿ ਟਾਈਮ ਬਹੁਤ ਹੋ ਗਿਆ ਜੀ। ਟਾਈਮ ਹੋ ਗਿਆ ਜੀ 12:30 ਦਾ। ਅਤੇ ਚਲੋ ਅੱਜ ਜਿਵੇਂ ਪਰਦੇ ਵਗੈਰਾ ਕੱਪੜਿਆਂ ਨੂੰ ਧੁੱਪ ਲੱਗ ਜੂਗੀ ਅਤੇ ਫਿਰ ਆਪਾਂ ਕੱਲ੍ਹ ਨੂੰ ਜਿਵੇਂ ਬੈੱਡ ਗੱਦੇ ਵਗੈਰਾ ਕੱਢ ਕੇ ਹੈ ਨਾ ਇਹਨਾਂ ਨੂੰ ਧੁੱਪ ਲਵਾ ਲਾਂਗੇ। ਫਿਰ ਦੇਖਦੇ ਹਾਂ ਜੀ ਪੇਟੀ ਅਲਮਾਰੀ ਹੈ ਨਾ ਜੇ ਕਢਵਾਤੀ ਨਾ ਇਹਨਾਂ ਨੇ ਅਤੇ ਚਲੋ ਉਹਨੂੰ ਵੀ ਧੁੱਪ ਲਵਾ ਦਿਆਂਗੇ। ਹੌਲੀ ਹੌਲੀ ਸਮਾਨ ਨੂੰ ਧੁੱਪ ਲਵਾ ਕੇ 2-4 ਦਿਨਾਂ ਦੇ ਵਿੱਚ ਆਪਾਂ ਜਿਵੇਂ ਹੈ ਨਾ ਕਲੀਨਿੰਗ ਕਰਾਂਗੇ ਆਪਣੇ ਘਰ ਦੀ ਹੈ ਨਾ, ਫਿਰ ਕੋਈ ਮੂੰਹ ਸਿਰ ਬਣੂਗਾ, ਕਿਉਂਕਿ ਮੀਂਹ ਨੇ ਕੰਮ ਹੀ ਬਹੁਤ ਜ਼ਿਆਦਾ ਵਧਾਤਾ। ਅਤੇ ਅੰਦਰਾਂ ਦਾ ਨਿਬੜੂਗਾ ਅਤੇ ਫਿਰ ਵਿਹੜੇ ਦੀ ਸਫਾਈ ਹੋਊਗੀ ਹੈ ਨਾ। ਅਤੇ ਅੱਜ ਟਾਈਮ ਬਹੁਤ ਹੋ ਗਿਆ। ਅਤੇ ਇੱਕ ਅੱਜ ਸ਼ਾਮ ਨੂੰ ਜਿਵੇਂ ਅੱਜ ਆਪਣੇ ਸਵੇਰੇ ਆਪਣੇ ਕੁਟੀਆ ਦੇ ਵਿੱਚ ਹੈ ਨਾ, ਜਿਵੇਂ ਕੁਟੀਆ ਬਣੀ ਹੋਈ ਹੈ ਨਾ, ਅਤੇ ਉੱਥੇ ਅਖੰਡ ਪਾਠ ਪ੍ਰਕਾਸ਼ ਹੋਇਆ ਅਤੇ ਅੱਜ ਆਪਾਂ ਸ਼ਾਮ ਨੂੰ ਚੱਲਾਂਗੇ ਉੱਥੇ ਸੇਵਾ 'ਤੇ। ਉਹਦੇ ਕਰਕੇ ਫਿਰ ਆਪਾਂ ਤਾਂ ਕਰਕੇ ਵੀ ਹੌਲੀ ਹੌਲੀ ਥੋੜ੍ਹਾ ਥੋੜ੍ਹਾ ਤੜਕੇ ਤੜਕੇ ਕੰਮ ਕਰ ਲਿਆ ਕਰਾਂਗੇ ਅਤੇ ਫਿਰ ਜਦੋਂ ਪਰਸੋਂ ਹੈ ਨਾ ਭੋਗ ਤੋਂ ਬਾਅਦ ਫਿਰ ਆਪਾਂ ਸਾਰਾ ਜਿਹੜਾ ਕੰਮ ਨਿਬੇੜ ਲਾਂਗੇ, ਕਿਉਂਕਿ ਫਿਰ ਗੁਰਦੁਆਰਾ ਸਾਹਿਬ ਅਖੰਡ ਪਾਠ ਪ੍ਰਕਾਸ਼ ਹੋ ਜਾਣਾ। ਅਤੇ ਜਦੋਂ ਗੁਰਦੁਆਰਾ ਸਾਹਿਬ ਅਖੰਡ ਪਾਠ ਪ੍ਰਕਾਸ਼ ਹੁੰਦਾ ਹੈ ਹੈ ਨਾ, ਅਤੇ ਟੂਰਨਾਮੈਂਟ ਹੁੰਦਾ ਨਾ, ਜਾਣੀ ਕਿ ਸ਼ਰਾਧ ਹੁੰਦੇ ਨੇ ਬਾਬਾ ਜੀ ਦੇ, ਅਤੇ ਉਦੋਂ ਅਸੀਂ ਗੁਰੂ ਘਰੇ ਵੀ ਆਪਾਂ ਸੇਵਾ ਕਰਨੀ ਹੁੰਦੀ ਆ ਅਤੇ ਫਿਰ ਉਦੋਂ ਸਫਾਈਆਂ ਕਰਦੇ ਹੁੰਦੇ ਹਾਂ ਸਾਰੀਆਂ। ਅਤੇ ਆਪਾਂ ਅੱਜ ਦੇ ਵਲੋਗ the and ਇੱਥੇ ਹੀ ਕਰਦੇ ਹਾਂ ਅਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਪਸੰਦ ਆਇਆ ਹੋਊਗਾ। ਪਸੰਦ ਆਇਆ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਚੈਨਲ 'ਤੇ ਪਹਿਲੀ ਵਾਰ ਹੋ ਤਾਂ ਸਬਸਕ੍ਰਾਈਬ ਕਰ ਲਿਓ। ਆਪਾਂ ਮਿਲਦੇ ਹਾਂ ਜੀ ਹੋਰ ਤੁਹਾਨੂੰ ਸੋਹਣੇ ਜਿਹੇ ਵਲੋਗ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।